ਲਓ ਜੀ, ਮੈਂ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅੱਜ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦੇ ਅੱਗੇ ਲੋਕ ਤੱਥ ਲੈ ਕੇ। ਇਹ ਜਿਹੜੇ ਲੋਕ ਤੱਥ ਨੇ, ਇਹ ਵੀ ਸਾਡੇ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਹੈ। ਜਿਵੇਂ ਗੀਤ, ਦੋਹੇ, ਬੋਲੀਆਂ, ਸਿੱਠਣੀਆਂ, ਤੇ ਇਹ ਲੋਕ ਤੱਥ ਵੀ ਸਾਡੇ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਹੈ। ਜਿਹੜੀ ਗੱਲ ਆਪਾਂ ਊਂ ਕਿਸੇ ਨੂੰ ਕਹਿ ਦਈਏ, ਉਹ ਇੰਨੀ ਸਮਝ ਨਾ ਆਵੇ, ਤੇ ਜਦੋਂ ਇਹ ਫਿਰ ਇਹ ਸ਼ਬਦਾਂ ਵਿੱਚ ਪਰੋਈ ਜਾਂਦੀ ਹੈ ਨਾ, ਤੇ ਫਿਰ ਉਹ ਸਾਰਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝ ਆ ਜਾਂਦੀ ਹੈ। ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਜਿਵੇਂ ਬੱਚੇ ਬਿਰਧ ਆਸ਼ਰਮ ਛੱਡ ਆਉਂਦੇ ਨੇ ਮਾਪਿਆਂ ਨੂੰ, ਜਾਂ ਕਿਸੇ ਬੱਚੇ ਦੇ ਵਿਆਹ ਸ਼ਾਦੀ ਦੇਰੀ ਹੋ ਰਹੀ ਹੈ, ਜਾਂ ਕਹਿੰਦੇ ਵੀ ਰਾਜਨੀਤੀ ਦੇ ਵਿੱਚ ਕਿਸੇ ਨੂੰ ਕੋਈ ਰੁਕਾਵਟਾਂ ਆਉਂਦੀਆਂ ਨੇ, ਤੇ ਉਹਦੇ ਬਾਰੇ ਛੋਟਾ ਜਿਹਾ ਇੱਕ ਉਪਾਅ ਇਹ ਕੌਸ਼ਕੀ ਮਹਾਰਾਜ ਨੇ ਦੱਸਿਆ, ਤੇ ਇਹ ਮੈਂ ਤੁਹਾਨੂੰ ਇਹ ਲੋਕ ਤੱਥਾਂ ਤੋਂ ਬਾਅਦ ਦੱਸੂ। ਲਿਖ ਲਿਓ, ਯਾਦ ਰਹੇਗਾ ਤਾਂ ਯਾਦ ਕਰ ਲਿਓ। ਲਓ ਸੁਣੋ ਪਹਿਲਾਂ ਲੋਕ ਤੱਥ, ਤੇ ਧਿਆਨ ਨਾਲ ਸੁਣਿਓ, ਇਹਦੇ ਵਿੱਚੋਂ ਤੁਹਾਨੂੰ ਵੀ ਕੁਛ ਵਧੀਆ ਲੱਭੂਗਾ ਔਰ ਸਮਝ ਆਊ। ਸਮਝਾਉਣ ਵਾਲੀਆਂ ਤੇ ਸਮਝਣ ਵਾਲੀਆਂ ਗੱਲਾਂ ਨੇ, ਤੇ ਬੱਚਿਆਂ ਨੂੰ ਵੀ ਸੁਣਾਇਆ ਕਰਿਓ, ਹੈ ਨਾ। ਤੇ ਸੁਣੋ, ਲਿਖਣ ਵਾਲੇ ਨੇ ਬਹੁਤ ਸੁਚੱਜੇ ਢੰਗ ਨਾਲ ਇਹਨੂੰ ਇਹਨਾਂ ਸ਼ਬਦਾਂ ਵਿੱਚ ਜਾਨ ਪਾਈ ਹੋਈ ਹੈ। ਸੁਣੋ ਕੀ ਕਿਹਾ, ਕਹਿੰਦਾ ਬਹੁਤਾ ਸਹੁਰੀਂ ਜਾਈਦਾ ਨਹੀਂ। ਕੀ ਕਿਹਾ? ਬਹੁਤਾ ਸਹੁਰੀਂ ਜਾਈਦਾ ਨਹੀਂ। ਮੁੰਡੇ ਨੂੰ ਕਿਹਾ, ਕੁੜੀਆਂ ਤਾਂ ਸਹੁਰੀ ਰਹਿਣਾ। ਬਹੁਤਾ ਸਹੁਰੀਂ ਜਾਈਦਾ ਨਹੀਂ, ਪੀ ਕੇ ਖੋਰੂ ਪਾਈਦਾ ਨਹੀਂ, ਲੜ ਕੇ ਵਿਖਾਈਦਾ ਨਹੀਂ, ਹਾਸਾ ਬਣੇ ਜੱਗ ਦਾ। ਮੀਆਂ ਬੀਬੀ ਲੜ ਲਈਏ, ਰਾਜ਼ੀਨਾਮਾ ਕਰ ਲਈਏ, ਉੱਚੀ ਨੀਵੀਂ ਜਰ ਲਈਏ, ਮਾਣ ਰਹੇ ਸਭ ਦਾ। ਮੋਢਿਆਂ ਤੋਂ ਥੁੱਕੀਏ ਨਾ, ਬਿਨਾਂ ਗੱਲੋਂ ਝੁਕੀਏ ਨਾ। ਕੀ? ਮੋਢਿਆਂ ਤੋਂ ਥੁੱਕੀਏ ਨਾ, ਬਿਨਾਂ ਗੱਲੋਂ ਝੁਕੀਏ ਨਾ, ਸੱਚ ਕਹਿਣੋਂ ਰੁਕੀਏ ਨਾ, ਜੋ ਵੀ ਹੁੰਦਾ ਹੋ ਜਾਏ। ਸਮਾਂ ਨਹੀਂ ਰੁਕਦਾ, ਸਮਾਂ ਨਹੀਂ ਰੁਕਦਾ ਤੇ ਯੋਧਾ ਨਹੀਂ ਲੁਕਦਾ, ਤੇ ਸੂਰਜ ਵੀ ਛਿਪਦਾ ਨਾ ਜੇ ਬੱਦਲੀ ਲੁਕਾ ਲਵੇ। ਖੇਤੀਬਾੜੀ ਧੰਦਾ ਚੰਗਾ ਤੇ ਨਿਰੋਗ ਬੰਦਾ ਚੰਗਾ, ਰਾਤੀਂ ਹੱਥ ਡੰਡਾ ਚੰਗਾ ਕੱਲੇ ਕਹਿਰੇ ਜਾਣ ਨੂੰ। ਡੰਡਾ ਹੱਥ ਕੱਲੇ ਕਹਿਰੇ ਜਾਣ ਵਾਸਤੇ ਜੇ ਜਾਵੇ, ਹੱਥ ਡੰਡਾ ਚੰਗਾ ਜ਼ਰੂਰ ਲੈ ਕੇ ਜਾਓ।
ਵਾਧੂ ਜ਼ਹਿਰ ਲਿਆਈਦਾ ਨਹੀਂ, ਵਾਧੂ ਜ਼ਹਿਰ ਲਿਆਈਦਾ ਨਹੀਂ, ਘਰ 'ਚ ਟਿਕਾਈਦਾ ਨਹੀਂ ਅਤੇ ਬੱਚੇ ਹੱਥ ਫੜਾਈਦਾ ਨਹੀਂ ਮੌਤ ਦੇ ਸਮਾਨ ਨੂੰ। ਰੁੱਖਾ ਜਿਹਾ ਰੁਪਈਆ ਮਾੜਾ, ਬੇਸੁਰਾ ਗਵੱਈਆ ਮਾੜਾ, ਲੋਨ ਦਾ ਰੁਪਈਆ ਮਾੜਾ, ਕਰਜ਼ ਨਾ ਉਤਰੇ, ਲੋਨ ਨਹੀਂ ਲੈਣਾ ਚਾਹੀਦਾ। ਤੁਰੇ ਨਾ ਕਚਹਿਰੀ ਵੱਲ, ਮਸਲੇ ਦਾ ਲੱਭੇ ਹੱਲ। ਫਟਾਫਟ ਐ ਨਾ ਵੀ ਕੇਸ ਕਰ ਦਿਓ, ਮੁਕੱਦਮਾ ਕਰ ਦਿਓ। ਬਹੁਤ ਸੋਹਣਾ ਲਿਖਿਆ ਨੇ। ਤੁਰੇ ਨਾ ਕਚਹਿਰੀ ਵੱਲ, ਮਸਲੇ ਦਾ ਲੱਭੇ ਹੱਲ। ਆਖ ਕੇ ਜ਼ਬਾਨੋਂ ਗੱਲ ਮਰਦ ਨਾ ਮੁੱਕਰੇ। ਚੌਂਕੇ ਵਿੱਚ ਭੌਣ ਮਾੜਾ, ਡਰਾਈਵਰੀ 'ਚ ਸੌਣ ਮਾੜਾ, ਡੂੰਘੇ ਪਾਣੀ ਨਹਾਉਣ ਮਾੜਾ, ਰਹੀਏ ਬਚ ਬਚ ਕੇ। ਮਾੜੇ 'ਤੇ ਕਰੀਦਾ ਰਹਿਮ, ਬਹੁਤਾ ਵੀ ਨਾ ਚੰਗਾ ਵਹਿਮ। ਪਿੰਡ ਵਿੱਚ ਟਾਈਮ ਕੱਢ ਲਈਏ ਹੱਸ ਹੱਸ ਕੇ। ਸੱਪ ਸ਼ੇਰ ਠੂਹੇ ਕੋਲੋਂ, ਆਦਮੀ ਦਮੂਹੇ ਕੋਲੋਂ, ਈਰਖਾ ਦੇ ਧੂਏ ਕੋਲੋਂ, ਈਰਖਾ ਦੇ ਧੂਏ ਕੋਲੋਂ ਦੂਰੀਆਂ ਬਣਾ ਲਈਏ। ਲਓ ਜੀ, ਬਹੁਤ ਹੀ ਗਿਆਨ ਵਾਲੀਆਂ ਇਹ ਗੱਲਾਂ ਨੇ ਅਤੇ ਮੇਰੇ ਵੀਰ ਨੇ ਲਿਖੀਆਂ ਨੇ, ਪੰਮਾ ਡੂਮੇ ਵਾਲੇ ਨੇ, ਹੈ ਨਾ। ਅਤੇ ਲਓ, ਇਹ ਸਮਝੋ ਤਾਂ ਇਹਨਾਂ ਦੇ ਵਿੱਚੋਂ ਤੁਹਾਨੂੰ ਬਹੁਤ ਹੀ ਸੇਧ ਮਿਲੂਗੀ। ਅਤੇ ਇਹਦਾ ਲੋਕ ਤੱਥ ਹੋਇਆ ਪੂਰਾ। ਅਤੇ ਹੁਣ ਆ ਜਾਓ ਆਪਾਂ ਨੁਕਤੇ ਵੱਲ। ਇਹ ਦੱਸਿਆ ਪ੍ਰਦੀਪ ਮਿਸ਼ਰਾ ਜੀ ਨੇ, ਨਾ ਸੌਰੀ, ਕੌਸ਼ਿਕ ਜੀ ਮਹਾਰਾਜ ਵਰਿੰਦਾਵਨ ਵਾਲਿਆਂ ਨੇ। ਕਹਿੰਦੇ ਵੀ ਜੇ ਮਤਲਬ ਕਿਸੇ ਦੇ ਬੱਚੇ ਦੀ ਸ਼ਾਦੀ ਨਹੀਂ ਹੁੰਦੀ, ਹੈ ਨਾ, ਤਾਂ ਜਾਂ ਰਾਜਨੀਤਿਕ ਖੇਤਰ ਵਿੱਚ ਕੋਈ ਤੁਹਾਨੂੰ ਅੜਚਣਾਂ ਆਉਂਦੀਆਂ, ਤੁਸੀਂ ਤਾਂ ਸਹੀ ਹੋ ਪਰ ਤੁਹਾਨੂੰ ਫਿਰ ਵੀ ਅੜਚਣ ਆਉਂਦੀ ਹੈ, ਤਾਂ ਤੁਸੀਂ ਕਰੋ ਇਹ ਉਪਾਅ ਕਿ ਬੁੱਧਵਾਰ ਕਹਿੰਦੇ ਬਹੁਤ ਹੀ ਅਦਭੁਤ ਦਿਨ ਹੈ। ਕਹਿੰਦੇ ਜੇ ਕਿਸੇ ਦੇ ਬੇਟੇ ਬੇਟੀ ਦੀ ਸ਼ਾਦੀ ਨਹੀਂ ਹੁੰਦੀ ਤਾਂ ਤੁਸੀਂ ਬੁੱਧਵਾਰ, ਹਰ ਬੁੱਧਵਾਰ ਨੂੰ ਭਗਵਾਨ ਸ਼ੰਕਰ ਦੇ ਮੰਦਰ ਵਿੱਚ ਜਾਓ, ਇੱਕ ਲੋਟਾ ਜਲ ਦਾ ਲਓ ਅਤੇ ਫਿਰ ਭਗਵਾਨ ਸ਼ੰਕਰ ਦੇ ਹਰੀ ਮੂੰਗੀ, ਪਹਿਲਾਂ ਪਾਣੀ ਜਲ ਚੜ੍ਹਾ ਤਾ, ਫਿਰ ਉਹ 'ਤੇ ਸਾਬਤ ਹਰੀ ਮੂੰਗੀ ਚੜ੍ਹਾਓ ਹਰ ਬੁੱਧਵਾਰ, ਹੈ ਨਾ। ਅਤੇ ਤਾਂ ਤੁਹਾਡੇ ਜਿਹੜੇ ਜਿਹੜੇ ਬੱਚਿਆਂ ਦੀ ਸ਼ਾਦੀ ਦੀ ਰੁਕੀ ਆ, ਤਾਂ ਉਹ ਬੱਚੇ ਦਾ ਨਾਮ ਲੈ ਕੇ ਭਗਵਾਨ ਵੀ ਉਹਦੇ ਸੰਯੋਗ ਜੋੜ ਦੇ, ਅਤੇ ਉਹ ਕਹਿ ਕੇ ਤੁਸੀਂ ਜਲ ਚੜ੍ਹਾਓ ਅਤੇ ਹਰੀ ਮੂੰਗੀ ਚੜ੍ਹਾਓ। ਹਰੀ ਮੂੰਗੀ ਚੜ੍ਹਾਓ, ਤੁਹਾਡੇ ਬੱਚੇ ਜਿਹੜੇ ਤੁਹਾਨੂੰ ਬਿਰਧ ਆਸ਼ਰਮ 'ਚ ਨਹੀਂ ਛੱਡ ਕੇ ਆਉਣਗੇ।
ਅਤੇ ਹੋਰ ਜਿਹੜੇ ਤੁਹਾਡੇ ਅਟਕੇ ਹੋਏ ਕੰਮ ਨੇ ਉਹ ਵੀ ਹੋ ਜਾਣਗੇ। ਅਤੇ ਇਹ ਬਿਲਕੁਲ ਭੁੱਲਣਾ ਨਹੀਂ, ਕਰਕੇ ਜ਼ਰੂਰ ਦੇਖੋ, ਕਿਸੇ ਪੰਡਤ ਕੋਲੇ ਜਾਣ ਦੀ ਲੋੜ ਨਹੀਂ। ਮੈਂ ਤਾਂ ਉਹਨਾਂ ਤੋਂ ਸੁਣ ਕੇ ਅਤੇ ਤੁਹਾਡੇ ਕੋਲੇ ਪਹੁੰਚਾ ਤਾ। ਉਹ ਜਦੋਂ ਉੱਥੇ ਬੈਠੇ ਗਰੰਟੀਆਂ ਦਿੰਦੇ ਨੇ, ਹੈ ਨਾ। ਬਾਕੀ ਆਪਣਾ ਮਨ ਸਾਫ਼ ਚਾਹੀਦਾ। ਬੁਰਾਈ ਕਰਨ ਵਾਸਤੇ ਬਿਲਕੁਲ ਮੰਦਰ 'ਚ ਨਾ ਜਾਓ ਵੀ ਉਹਦਾ ਬੁਰਾ ਹੋ ਜੇ। ਚੰਗੇ ਵਾਸਤੇ ਜਾਓ ਤਾਂ ਚੰਗਾ ਹੀ ਹੋਊਗਾ, ਪਰਮਾਤਮਾ ਕਰੂਗਾ। ਅਤੇ ਬੁੱਧਵਾਰ ਦਿਨ ਭੁੱਲਿਓ ਨਾ, ਬੁੱਧਵਾਰ ਵਾਲੇ ਦਿਨ ਜਲ ਦਾ ਲੋਟਾ ਚੜ੍ਹਾ ਕੇ।